ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਆਪਦੇ ਪੇਜ, ਆਪਦੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਅੱਜ ਆਪਣਾ ਵਿਸ਼ਾ ਹੈ ਜੀ ਤੁਹਾਡਾ ਆਪਦਾ ਆਤਮ ਵਿਸ਼ਵਾਸ। ਪਰ ਅੱਜ ਕੱਲ੍ਹ ਆਪਾਂ ਨੂੰ ਆਪਣੇ ਤੇ ਆਤਮ ਵਿਸ਼ਵਾਸ ਹੈ ਹੀ ਨਹੀਂ। ਜਿਹੜੇ ਬੰਦੇ ਨੂੰ ਆਪਦੇ ਤੇ ਆਤਮ ਵਿਸ਼ਵਾਸ ਨਹੀਂ ਨਾ ਹੁੰਦਾ, ਸੱਚ ਜਾਣਿਓ ਉਹਨੂੰ ਹਰ ਕੋਈ ਬੰਦਾ ਪਾਗਲ ਬਣਾ ਕੇ ਉਹ ਜਾਂਦਾ। ਚਲੋ ਅੱਜ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਕਹਾਣੀ ਸੁਣਾਉਣੀ ਆ। ਵੈਸੇ ਕਹਾਣੀ ਤੁਸੀਂ ਸੁਣੀ ਵੀ ਹੋਊਗੀ, ਪਰ ਮੈਨੂੰ ਵਧੀਆ ਲੱਗੀ ਕਿਉਂਕਿ ਅਕਸਰ ਬੱਚੇ ਬਹੁਤ ਸਾਰੇ, ਮੈਂ ਟੀਚਰ ਹੋਣ ਦੇ ਨਾਤੇ ਕਾਫੀ ਬੱਚੇ ਮੇਰੀਆਂ ਵੀਡੀਓਜ਼ ਵੇਖਦੇ ਆ, ਕਿਉਂਕਿ ਆਪਾਂ ਜਦੋਂ ਵੱਡੇ ਹੋ ਜਾਂਦੇ ਫਿਰ ਤਾਂ ਆਪਾਂ ਨੂੰ ਹਰ ਗੱਲ ਦੀ ਨੌਲੇਜ ਹੁੰਦੀ ਹੈ, ਹਨਾ। ਪਰ ਜਦੋਂ ਬੱਚੇ ਛੋਟੇ ਹੁੰਦੇ ਆ, ਉਹ ਉਹਨਾਂ ਦੀ ਏਜ ਹੁੰਦੀ ਹੈ ਪੰਦਰਾਂ ਸੋਲਾਂ ਸਾਲ, ਤਾਂ ਬਹੁਤ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ। Because of ਮੈਂ ਉੱਥੇ ਕੰਮ ਕਰਦੀ ਹਾਂ ਤਾਂ ਮੈਨੂੰ ਪਤਾ ਕਿ ਵਾਕਈ ਇਹ ਕਹਾਣੀਆਂ ਉਹਨਾਂ ਨੂੰ ਦੱਸਣੀਆਂ ਬਹੁਤ ਜ਼ਰੂਰੀ ਹੈ। ਸੋ ਦੋਸਤੋ ਸੁਣੋ, ਇੱਕ ਵਾਰ ਕੀ ਹੁੰਦਾ ਵੀ ਇੱਕ ਬੜਾ ਅਮੀਰ ਆਦਮੀ ਹੁੰਦਾ, ਉਹਦੇ ਘਰੇ ਪੁੱਤਰ ਜੰਮਦਾ ਤੇ ਪੁੱਤਰ ਦੀ ਦਾਤ ਮਿਲਦੀ ਉਹਨੂੰ ਤੇ ਉਹ ਬੜਾ ਖੁਸ਼ ਹੁੰਦਾ ਤੇ ਉਹ ਕਿਸੇ ਬ੍ਰਾਹਮਣ ਨੂੰ ਘਰੇ ਸੱਦਦਾ, ਘਰੇ ਉਹਨਾਂ ਦੇ ਜੋ ਵੀ ਉਹਨਾਂ ਦਾ ਕਾਰ ਵਿਹਾਰ ਹੁੰਦੇ ਆ ਉਹ ਕਰਦੇ ਆ। ਤੇ ਉਹ ਜਦੋਂ ਕਾਰ ਵਿਹਾਰ ਕਰਦੇ ਤੇ ਉਹ ਬੜਾ ਖੁਸ਼ ਸੀ ਕਿਉਂਕਿ ਕਾਫੀ ਸਮੇਂ ਬਾਅਦ ਉਹਨੂੰ ਪੁੱਤਰ ਦੀ ਦਾਤ ਮਿਲਦੀ ਆ। ਤੇ ਜਿਹੜਾ ਬ੍ਰਾਹਮਣ ਉਹਨਾਂ ਦੇ ਘਰੇ ਆਇਆ ਹੁੰਦਾ ਤੇ ਉਹ ਉਹਨੂੰ ਕੀ ਕਰਦਾ, ਉਹਨਾਂ ਦੇ ਘਰੇ ਗਾਂ ਸੂਈ ਹੁੰਦੀ ਆ ਤੇ ਕਾਫੀ ਪੁਰਾਣੇ ਸਮੇਂ ਦੀ ਗੱਲ ਆ, ਤੇ ਉਹ ਉਹਨਾਂ ਨੂੰ ਉਹਨੂੰ ਬ੍ਰਾਹਮਣ ਨੂੰ ਵੱਛੀ ਦੇ ਦਿੰਦਾ। ਉਹ ਕਹਿੰਦਾ ਮੇਰੀ ਗਾਂ ਸੀ ਤੇ ਗਾਂ ਦੀ ਬੜੀ ਕੀਮਤੀ ਵੱਛੀ ਆ, ਵੀ ਤੂੰ ਇਹਨੂੰ ਸੰਭਾਲੀ, ਇਹਨੂੰ ਪਾਲੀ, ਕੱਲ੍ਹ ਨੂੰ ਤੈਨੂੰ ਬੜਾ ਇਹਦੇ ਤੋਂ ਬੜਾ ਤੈਨੂੰ ਲਾਭ ਮਿਲੂਗਾ। ਉਹ ਬ੍ਰਾਹਮਣ ਬੜਾ ਖੁਸ਼ ਹੁੰਦਾ ਵੀ ਠੀਕ ਹੈ, ਦੇਖ ਮੈਨੂੰ ਉਹਨੇ ਵੱਛੀ ਦੇਤੀ ਗਾਂ ਦੀ, ਹੈ ਨਾ। ਉਹ ਤੁਰਿਆ ਜਾਂਦਾ, ਰਸਤੇ 'ਚ ਤੁਰਿਆ ਜਾਂਦਾ। ਜਦੋਂ ਤੁਰਿਆ ਜਾਂਦਾ ਤੇ ਉੱਥੇ ਚਾਰ ਲੋਕ ਖੜ੍ਹੇ ਹੁੰਦੇ ਆ। ਉਹ ਲੋਕ ਕਿਹੜੇ ਹੁੰਦੇ? ਉਹ ਚੋਰ ਹੁੰਦੇ ਆ। ਚਾਰ ਚੋਰ ਹੁੰਦੇ ਇਕੱਠੇ, ਚੋਰੀਆਂ ਕਰਦੇ ਅਕਸਰ ਹੀ। ਉਹ ਸੋਚਦੇ ਆ ਵੀ ਕਿਵੇਂ ਨਾ ਕਿਵੇਂ ਬ੍ਰਾਹਮਣ ਤੋਂ ਵੱਛੀ ਖੋਹੀ ਜਾਵੇ, ਕਿਉਂਕਿ ਉਹ ਤੁਰਿਆ ਜਾਂਦਾ ਰਸਤੇ 'ਚ, ਤੁਹਾਨੂੰ ਪਤਾ ਪਿੰਡ ਹੁੰਦੇ ਆ, ਢਾਣੀਆਂ ਹੁੰਦੀਆਂ, ਤੇ ਉਹ ਸੋਚਦੇ ਵੀ ਜੇ ਆਪਾਂ ਐਵੇਂ ਵੱਛੀ ਖੋਹੀ ਤੇ ਬੰਦਾ ਰੌਲਾ ਪਾਊਗਾ, ਸੋ ਪਲਾਨ ਬਣਾਇਆ ਜਾਵੇ ਵੀ ਇਹ ਤੋਂ ਵੱਛੀ ਕਿਵੇਂ ਖੋਹੀ ਜਾਵੇ। ਚਲੋ ਉਹ ਪਲਾਨ ਬਣਾਉਂਦੇ ਆ। ਉਹ ਬ੍ਰਾਹਮਣ ਥੋੜ੍ਹਾ ਅੱਗੇ ਜਾਂਦਾ ਹੈ, ਇੱਕ ਚੋਰ ਉਹਦੇ ਕੋਲ ਆਉਂਦਾ ਹੈ। ਸਤਿ ਸ਼੍ਰੀ ਅਕਾਲ ਬ੍ਰਾਹਮਣ ਜੀ, ਆਹ ਕਿਹੜੀ ਨਸਲ ਦਾ ਕੁੱਤਾ ਲਈ ਜਾਂਦੇ ਹੋ? ਉਹ ਕਹਿੰਦਾ ਭਰਾਵਾ ਕੁੱਤਾ ਨੀਗਾ, ਵੱਛੀ ਆ, ਤੂੰ ਧਿਆਨ ਨਾਲ ਦੇਖ। ਉਹ ਕਹਿੰਦਾ ਬ੍ਰਾਹਮਣ ਜੀ ਮੈਨੂੰ ਤਾਂ ਕੁੱਤਾ ਲੱਗਦਾ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਦਿਖਦਾ ਘੱਟ ਆ, ਕੁੱਤਾ ਥੋੜ੍ਹੀ ਹੈ, ਤਾਂ ਗਾਂ ਦੀ ਵੱਛੀ ਆ। ਮੈਂ ਕਿਤੇ ਕੰਮ ਕਰਨ ਜੋ ਵੀ ਉਹ ਕਿਰਿਆ ਕਰਦੇ ਉਹ ਕਰਨ ਗਿਆ ਸੀਗਾ, ਬੱਚਾ ਜੰਮਿਆ ਕਿਸੇ ਦੇ ਘਰੇ ਤੇ ਉਹਨਾਂ ਨੇ ਮੈਨੂੰ ਵੱਛੀ ਦਾਨ ਕੀਤੀ ਆ।
ਉਹ ਕਹਿੰਦਾ, ਨਹੀਂ ਨਹੀਂ ਬ੍ਰਾਹਮਣ ਜੀ, ਇਹ ਕੁੱਤਾ ਏ, ਤੁਹਾਨੂੰ ਉਹਨੇ ਐਵੇਂ ਪਾਗਲ ਬਣਾਤਾ। ਬ੍ਰਾਹਮਣ ਸੋਚਦਾ ਇਹ ਆਪ ਹੀ ਪਾਗਲ ਹੋਣਾ ਹਨਾ। ਉਹ ਥੋੜਾ ਹੋਰ ਅੱਗੇ ਜਾਂਦਾ। ਜਦੋਂ ਜਾਂਦਾ ਫਿਰ ਉਹਨਾਂ ਨੂੰ ਥੋੜੇ ਕਾਫੀ ਅੱਗੇ ਜਦੋਂ ਪੈੜਾ ਤੈਅ ਕਰਦਾ ਤੇ ਉਹਨੂੰ ਇੱਕ ਹੋਰ ਚੋਰ ਮਿਲਦਾ। ਉਹੀ ਉਹਨਾਂ ਦੇ ਉਹਨਾਂ ਦੀ ਪਲੈਨਿੰਗ ਹੁੰਦੀ ਹੈ ਨਾ। ਉਹ ਚੋਰ ਕਹਿੰਦਾ, ਉਹ ਬ੍ਰਾਹਮਣ ਜੀ ਸਤਿ ਸ਼੍ਰੀ ਅਕਾਲ। ਉਹ ਕਹਿੰਦਾ, ਸਤਿ ਸ਼੍ਰੀ ਅਕਾਲ। ਉਹ ਕਹਿੰਦਾ, ਕਿਹੜੀ ਨਸਲ ਦਾ ਕੁੱਤਾ ਲਈ ਜਾਂਦੇ ਹੋ? ਬ੍ਰਾਹਮਣ ਸੋਚਦਾ ਨਾ ਦਿਮਾਗ ਖਰਾਬ ਆ, ਮੈਂ ਤੇ ਵੱਛੀ ਲੈ ਕੇ ਆਇਆ, ਇਹ ਸੋਚ ਇਹ ਕਹੀ ਜਾਂਦੇ ਵੀ ਤੂੰ ਕੁੱਤਾ ਲਈ ਜਾਂਦਾ। ਪਰ ਇੱਕ ਵਾਰੀ ਉਹ ਚੁੱਪ ਹੋ ਗਿਆ ਵੀ ਮੈਨੂੰ ਪਿਛਲੇ ਬੰਦੇ ਨੇ ਵੀ ਕਿਹਾ ਵੀ ਤੂੰ ਕੁੱਤਾ ਲਈ ਜਾਂਦਾ ਹੈ ਤੇ ਵੱਛੀ। ਚਲ ਇੱਕ ਬੰਦੇ ਨੂੰ ਤਾਂ ਗਲਤਫਹਿਮੀ ਹੋ ਸਕਦੀ ਹੈ, ਦੂਜੇ ਬੰਦੇ ਨੂੰ ਥੋੜਾ ਹੋਊਗੀ। ਬ੍ਰਾਹਮਣ ਵਿਚਾਰਾ ਸੋਚਾਂ 'ਚ ਪੈ ਜਾਂਦਾ, ਉਹ ਕੁਛ ਨਹੀਂ ਬੋਲਦਾ, ਚੁੱਪ ਕਰਕੇ ਅੱਗੇ ਚਲਾ ਜਾਂਦਾ। ਅੱਗੇ ਜਾਂਦਾ, ਤੀਸਰਾ ਚੋਰ ਮਿਲਦਾ। ਉਹ ਕਹਿੰਦਾ, ਬ੍ਰਾਹਮਣ ਜੀ ਬੜਾ ਪਿਆਰਾ ਕੁੱਤਾ ਤੁਹਾਡਾ, ਬੜੀ ਵਧੀਆ ਨਸਲ ਦਾ ਲੱਗਦਾ, ਕਿਹੜੀ ਨਸਲ ਦਾ ਇਹ? ਉਹ ਵਿਚਾਰਾ ਕਨਫਿਊਜ਼ ਹੋ ਜਾਂਦਾ ਵੀ ਹਾਏ ਕਿਤੇ ਵਾਕਈ ਕੁੱਤਾ ਨਾ ਹੋਵੇ, ਮੈਨੂੰ ਹੀ ਕੋਈ ਗਲਤਫਹਿਮੀ ਹੋ ਗਈ ਹੈ। ਉਹ ਉਹਦੇ ਵੱਲ ਵੇਖਦਾ, ਕੁਛ ਨਹੀਂ ਬੋਲਦਾ, ਉਹ ਕਹਿ ਕੇ ਚਲਿਆ ਜਾਂਦਾ। ਜਦੋਂ ਥੋੜਾ ਹੋਰ ਅੱਗੇ ਜਾਂਦਾ, ਉਹਨੂੰ ਚੌਥਾ ਚੋਰ ਮਿਲਦਾ। ਉਹ ਕਹਿੰਦਾ, ਬ੍ਰਾਹਮਣ ਜੀ ਕੁੱਤਾ ਬੜਾ ਪਿਆਰਾ ਤੁਹਾਡਾ, ਕਿੱਥੋਂ ਲੈ ਕੇ ਆਏ ਹੋ? ਬ੍ਰਾਹਮਣ ਵਿਚਾਰਾ ਇੰਨਾ ਪਰੇਸ਼ਾਨ, ਉਹ ਸੋਚਦਾ ਵੀ ਮੈਨੂੰ ਉਹਨੇ ਪਾਗਲ ਬਣਾਇਆ, ਮੈਨੂੰ ਉਹਨੇ ਵੱਛੀ ਦੀ ਜਗ੍ਹਾ ਤੇ ਕੁੱਤਾ ਦੇਤਾ ਵੀ ਲੋਕ ਮੇਰਾ ਮਜ਼ਾਕ ਉਡਾਉਣ। ਜਦੋਂ ਉਹ ਚੌਥਾ ਚੋਰ ਉਹਨੂੰ ਕਹਿੰਦਾ ਹੈ ਵੀ ਭਰਾਵਾ ਤੇਰੀ ਇਹ ਤੇਰਾ ਕੁੱਤਾ ਬੜਾ ਵਧੀਆ ਹੈ, ਤੂੰ ਕਿੱਥੋਂ ਲੈ ਕੇ ਆਇਆ? ਉਹ ਕੀ ਕਰਦਾ ਬ੍ਰਾਹਮਣ ਵਿਚਾਰਾ, ਆਪਦਾ ਜਿਹੜੀ ਵੱਛੀ ਹੁੰਦੀ ਹੈ ਉਹਦਾ ਜਿਹੜਾ ਰੱਸਾ ਹੁੰਦਾ ਦੇ ਹੱਥ 'ਚ ਫੜਾਉਂਦਾ ਨੇ, ਆਹ ਲੈ ਭਰਾਵਾ ਵਧੀਆ ਨਸਲ ਦਾ ਕੁੱਤਾ, ਤੂੰ ਆਪਦੇ ਘਰੇ ਲੈ ਜਾ। ਉਹ ਖੁਸ਼, ਉਹ ਲੈ ਜਾਂਦੇ ਆ। ਬ੍ਰਾਹਮਣ ਵਿਚਾਰਾ ਸੜਿਆ ਬਲਿਆ ਘਰੇ ਚੱਲ ਜਾਂਦਾ। ਉਹ ਚਾਰੇ ਚੋਰ ਇੰਨੇ ਖੁਸ਼ ਹੁੰਦੇ ਆ ਵੀ ਦੇਖ ਅਸੀਂ ਚਾਰਾਂ ਬੰਦਿਆਂ ਨੇ ਬੰਦੇ ਨੂੰ ਪਾਗਲ ਬਣਾਤਾ। ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ? ਇਹੀ ਸਿੱਖਿਆ ਮਿਲਦੀ ਹੈ ਵੀ ਸਾਨੂੰ ਆਪਦੇ ਉੱਤੇ ਵਿਸ਼ਵਾਸ ਹੀ ਨਹੀਂ ਹੁੰਦਾ, ਕਦੇ ਵਿਸ਼ਵਾਸ ਨਹੀਂ ਹੁੰਦਾ। ਸਾਨੂੰ ਸਿਰਫ ਆਪਦੇ ਤੇ ਵਿਸ਼ਵਾਸ ਰੱਖਣਾ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਨਾਲ ਕੁਝ ਚੰਗਾ ਹੋਊਗਾ ਨਾ, ਜਦੋਂ ਤੁਹਾਡੇ ਕੋਲ ਕੁਝ ਚੰਗਾ ਹੋਊਗਾ, ਲੋਕਾਂ ਨੂੰ ਚੰਗਾ ਥੋੜੀ ਲੱਗੂਗਾ। ਉਹ ਹਮੇਸ਼ਾ ਕੋਸ਼ਿਸ਼ ਕਰਨਗੇ ਕਿ ਤੁਹਾਡੇ ਤੋਂ ਖੋਇਆ ਜਾਵੇ, ਉਹਦੇ ਵਾਸਤੇ ਪਲਾਨ ਬਣਾਉਣਗੇ। ਇਹ ਹੁਣ ਹਿੰਮਤ ਤੁਹਾਡੀ ਹੈ ਵੀ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਦੇ ਕੋਲ ਕਿਵੇਂ ਰੱਖਣਾ। ਦੋਸਤੋ, ਕਹਾਣੀ ਬੜੀ ਵਧੀਆ ਸੀ, ਮੈਨੂੰ ਤਾਂ ਬਹੁਤ ਵਧੀਆ ਲੱਗੀ, ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ ਵੀ ਇੱਕ ਚੀਜ਼ ਨੂੰ ਲੈ ਕੇ ਲੋਕਾਂ ਦੀ ਸੋਚ ਬਹੁਤ ਹੁੰਦੀ ਆ।
ਕਿਸੇ ਨੂੰ ਪਾਗਲ ਜ਼ਰੂਰੀ ਨਹੀਂ ਹੁੰਦਾ। ਇੱਕ ਗੱਲ ਕਹਿਣ ਵਾਲਾ ਬੰਦਾ, ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਸੌ ਬੰਦੇ ਆ, ਜ਼ਰੂਰੀ ਨਹੀਂ ਹੁੰਦਾ ਕਿ ਉਹ ਇੱਕ ਬੰਦਾ ਗਲਤ ਹੋਵੇ, ਸੌ ਬੰਦੇ ਵੀ ਗਲਤ ਹੋ ਸਕਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹ ਸੋਚਣਾ ਚਾਹੀਦਾ ਹੈ, ਤੁਸੀਂ ਜੋ ਕਰ ਰਹੇ ਹੋ ਉਹ ਸਹੀ ਕਰ ਰਹੇ ਹੋ। ਤੁਹਾਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਆ ਕਰ ਰਿਹਾ, ਇਹ ਸਹੀ ਆ, ਗੱਲ ਖਤਮ। ਉਸ ਤੋਂ ਬਾਅਦ ਤੁਸੀਂ ਕਦੇ ਕਿਸੇ ਦੀ ਗੱਲ ਨਾ ਸੁਣੋ। ਸੁਣੋ ਜ਼ਰੂਰ, ਇੱਕ ਕੰਨ ਚੋਂ, ਕਹਿੰਦੇ ਹੁੰਦੇ ਨਾ, ਇੱਕ ਕੰਨ 'ਚ ਪਾਓ ਤੇ ਦੂਜੇ ਕੰਨ 'ਚੋਂ ਕੱਢ ਦਿਓ। ਦੁਨੀਆ ਤੁਹਾਨੂੰ ਕਦੇ ਵੀ ਤਰੱਕੀ ਕਰਦੇ ਹੋਏ ਵੇਖ ਨਹੀਂ ਸਕਦੀ। ਸੋ ਆਪਦੀਆਂ ਖੁਸ਼ੀਆਂ, ਆਪਦੀ ਤਰੱਕੀ ਆਪਦੇ ਕੋਲ ਰੱਖੋ ਦੋਸਤੋ। ਉਮੀਦ ਆ ਤੁਹਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲੀ ਹੋਊਗੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਕਹਾਣੀ ਦੀ ਹੋਰ ਕੀ ਕੀ ਸਿੱਖਿਆ ਹੋ ਸਕਦੀ ਹੈ। ਸੋ ਮੈਂ ਫਿਰ ਸਰਬਜੀਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਿ ਲੋਕ ਸਾਨੂੰ ਹਮੇਸ਼ਾ ਪਾਗਲ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ। So thank you so much, ਧੰਨਵਾਦ।